ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰਨ ਜਾ ਰਹੇ ਹਾਂ। ਦੱਸਦੀ ਕਿ ਹਰਿਆਣਾ ਦੇ ਕੈਥਲ ਦੇ ਵਿੱਚ ਵੱਡਾ ਹਾਦਸਾ ਹੁੰਦਾ। ਦੱਸਦੀ ਕਿ ਸਕੂਲੀ ਬੱਸ ਹੈ ਜਿਹੜੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਯਾਨੀ ਕਿ ਹਾਦਸਾਗ੍ਰਸਤ ਹੋ ਜਾਂਦੀ ਹੈ। ਦੱਸਦੀ ਕਿ ਹਰਿਆਣਾ ਦੇ ਵੱਲ ਜਿਹੜੀ SYL ਨਹਿਰ ਜਾਂਦੀ ਹੈ, ਬੱਸ ਉਸ ਦੇ ਵਿੱਚ ਜਾ ਡਿੱਗਦੀ ਔਰ 8 ਬੱਚੇ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਔਰ ਡਰਾਈਵਰ ਵੀ ਜਿਹੜਾ ਕਾਫੀ ਜ਼ਖਮੀ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਮੌਕੇ ਦੀਆਂ ਸਾਂਝੀਆਂ ਕਰਾਂਗੇ ਕਿ ਸਵੇਰੇ ਸਵੇਰੇ ਮੰਦਭਾਗਾ ਜਿਹੜਾ ਹਾਦਸਾ ਵਾਪਰਿਆ। ਦੱਸਦੇ ਕਿ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਯਾਨੀ ਕਿ ਹਾਦਸਾਗ੍ਰਸਤ ਹੋ ਜਾਂਦੀ ਹੈ। ਤਾਂ ਦੱਸਦੇ ਕਿ ਗੁਰੂ ਨਾਨਕ ਅਕੈਡਮੀ ਦੀ ਇਹ ਸਕੂਲ ਬੱਸ ਦੱਸੀ ਜਾ ਰਹੀ ਹੈ। ਤਾਂ ਸੋਮਵਾਰ ਦਾ ਦਿਨ ਹੈ, ਜ਼ਾਹਿਰ ਜੀ ਗੱਲ ਹੈ ਕਿ ਬੱਚੇ ਆ ਜਿਹੜੇ ਸਕੂਲ ਬੱਸ ਦੇ ਜ਼ਰੀਏ ਆਪਣੇ ਸਕੂਲ ਪਹੁੰਚਦੇ ਨੇ ਅਤੇ ਪੜ੍ਹਾਈ ਕਰਦੇ ਨੇ, ਪਰ ਸਵੇਰੇ ਸਵੇਰੇ ਵੱਡਾ ਹਾਦਸਾ ਹੋ ਜਾਂਦਾ ਹੈ ਜਦੋਂ ਬੱਚਿਆਂ ਦੇ ਨਾਲ ਭਰੀ ਹੋਈ ਬੱਸ ਹੈ ਜਿਹੜੀ SYL ਨਹਿਰ ਦੇ ਵਿੱਚ ਜਾ ਡਿੱਗਦੀ। ਔਰ ਇਸ ਦੇ ਨਾਲ ਇੱਕ ਅਪਡੇਟ ਜ਼ਰੂਰ ਸਾਹਮਣੇ ਆਈ ਹੈ ਕਿ 8 ਬੱਚੇ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਔਰ ਡਰਾਈਵਰ ਵੀ ਜ਼ਖਮੀ ਦੱਸਿਆ ਜਾ ਰਿਹਾ। ਤਾਂ ਮੌਕੇ ਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਗਈਆਂ ਨੇ, ਸਥਿਤੀ ਦਾ ਜਾਇਜ਼ਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ। ਤਾਂ ਕੁਝ ਕੁ ਦੇਰ ਦੇ ਵਿੱਚ ਹੋਰ ਤੁਹਾਡੇ ਨਾਲ ਕੀ ਅਪਡੇਟ ਇਸ ਮਾਮਲੇ ਦੇ ਵਿੱਚ ਜ਼ਰੂਰ ਸਾਂਝੀ ਕਰਾਂਗੇ।